ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟੋਰਾਂਟੋ ਦੇ ਓਲਡ ਸਿਟੀ ਹਾਲ ਦੇ ਮੂਹਰੇ ਆਪਾਂ ਪਹੁੰਚ ਚੁੱਕੇ ਆਂਗੇ ਤੇ ਇੱਥੇ ਨਾ ਇੱਕ ਪੀਸ ਕੀਪਿੰਗ ਨਾਂ ਦੀ ਜਗ੍ਹਾ ਹੈਗੀ, ਜਿੱਥੇ ਇਹਨਾਂ ਦੇ ਮਰੇ ਹੋਏ ਬੰਦਿਆਂ ਨੂੰ ਸ਼ਰਧਾਂਜਲੀ ਦਿੰਦੇ ਆ। ਬਿਲਡਿੰਗ ਬਹੁਤ ਸੋਹਣੀ ਆ, ਉਹਦੇ ਮੂਹਰੇ ਆ ਬਣਾਇਆ ਹੋਇਆ ਸਤੰਭ ਇਹਨਾਂ ਨੇ। 1914 ਤੋਂ ਲੈ ਕੇ 1918 ਤੱਕ, 1939 ਤੋਂ ਲੈ ਕੇ 1945 ਤੱਕ ਤੇ ਉਸ ਤੋਂ ਬਾਅਦ 1950 ਤੋਂ ਲੈ ਕੇ 1953 ਤੱਕ ਜਿਹੜੇ ਵੀ ਬੰਦਿਆਂ ਦੀ ਡੈਥ ਹੋਈ ਹੈਗੀ ਹਨਾ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੋਈ ਹੈਗੀ। ਜਿਹੜਾ ਇਹ ਓਲਡ ਸਿਟੀ ਹਾਲ ਆ ਦੋਸਤੋ, ਇਹਦੇ ਤੇ ਵੀ ਮੀਨਾਕਾਰੀ ਬਹੁਤ ਵਧੀਆ ਕੀਤੀ ਹੋਈ ਹੈਗੀ। ਪਰ ਇਹ ਨਾ ਕੋਰਟ ਦੇ ਵਿੱਚ ਬਦਲਤਾ ਸੀਗਾ ਕੁਝ ਸਮਾਂ ਪਹਿਲਾਂ। ਇੱਥੇ ਕੋਰਟ ਲੱਗਦੀ ਸੀਗੀ। ਆ ਇੱਥੇ ਲਿਖਿਆ ਹੋਇਆ, 5 ਮਾਰਚ 2025 ਨੂੰ ਜਿਹੜੇ Provincial Offence Court and Counter Service ਸੀਗੀ ਇੱਥੇ, ਉਹਨੂੰ ਬਦਲਤਾ ਇੱਥੋਂ। ਸੋ ਪਹਿਲਾਂ ਇਹ ਕੋਰਟ ਹੁੰਦੀ ਸੀ, ਫਿਲਹਾਲ ਇਹ ਬੰਦ ਆ, ਨਹੀਂ ਤਾਂ ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾਉਂਦੇ ਇਹ ਕਿੱਦਾਂ ਦਾ ਗਾ। ਲਾਈਟਾਂ ਅੰਦਰੋਂ ਚੱਲ ਰਹੀਆਂ ਪਰ ਲੌਕ ਹੈਗਾ, ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਦਾਂ ਅੰਦਰ ਜਾਣਾ। ਅਸੀਂ ਟਰਾਈ ਵੀ ਕੀਤੀ, ਪੁੱਛਿਆ ਵੀ ਇੱਕ ਦੋ ਬੰਦਿਆਂ ਨੂੰ, ਪਰ ਨਹੀਂ ਬਣਿਆ। ਆਹ ਬਾਕੀ ਤੁਸੀਂ ਰੀਡ ਕਰ ਸਕਦੇ ਹੋਗੇ ਹਨਾ, ਕੀ ਕੁਝ ਲਿਖਿਆ ਇੱਥੇ, 1834 ਤੋਂ 1934 ਤੱਕ ਜਿਹੜੇ ਬੰਦੇ ਇੱਥੇ ਰਹੇ ਆ। ਬਾਕੀ ਇਹ ਸ਼ਰਧਾਂਜਲੀ ਦੇ ਵਿੱਚ ਦੋਸਤੋ ਅਫਗਾਨਿਸਤਾਨ ਵਾਲਿਆਂ ਨੂੰ ਵੀ ਸ਼ਰਧਾਂਜਲੀ ਦਿੱਤੀ ਹੋਈ ਆ, 2001 ਤੋਂ ਲੈ ਕੇ 2014 ਤੱਕ। ਸੋ ਹੁਣ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਆਂਗੇ ਦਲਾਸ ਸਕੁਏਅਰ ਜਾ ਕੇ ਉੱਥੇ ਕਿਹੋ ਜਿਹਾ ਨਜ਼ਾਰਾ। ਦਲਾਸ ਸਕੁਏਅਰ ਉਹੀ ਆ ਜਿੱਥੇ ਕਾਫੀ ਵੱਡਾ ਸਾਰਾ ਪਲਾਜ਼ਾ ਟਾਈਪ ਬਣਿਆ ਹੋਇਆ ਹੈਗਾ, ਟੋਰਾਂਟੋ ਵਾਲਾ ਬੋਰਡ ਲੱਗਿਆ ਹੋਊਗਾ, ਮਤਲਬ ਜਿੱਦਾਂ ਅੱਖਰ ਜਿਹੇ ਲਾਏ ਹੁੰਦੇ ਆ ਹਨਾ ਲਾਈਟਿੰਗ ਦੇ ਵਿੱਚ। ਤੁਸੀਂ ਬਹੁਤ ਸਾਰੀਆਂ ਫੋਟੋਆਂ ਪਹਿਲਾਂ ਦੇਖੀਆਂ ਹੋਣੀਆਂ ਹੈਗੀਆਂ ਇੰਟਰਨੈਟ ਦੇ ਉੱਤੇ ਆਪਣੇ, ਬਹੁਤ ਸਾਰੇ ਲੋਕ ਜਾਂਦੇ ਨੇਗੇ ਉੱਥੇ। ਸੋ ਉੱਥੇ ਚੱਲੇ ਆ ਹੁਣ ਆਪਾਂ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਨਜ਼ਾਰਾ। ਨਾਥਨ ਫਿਲਿਪਸ ਸਕੁਏਅਰ ਦਾ ਓਲਡ ਸਿਟੀ ਹਾਲ ਦੇ ਬਿਲਕੁਲ ਸਾਹਮਣੇ ਹੀ ਹੈਗਾ। ਤੇ 2026 ਚ ਤੁਹਾਨੂੰ ਪਤਾ ਫੀਫਾ ਵਰਲਡ ਕੱਪ ਆ ਰਿਹਾ ਹਨਾ। ਵਰਲਡ ਕੱਪ ਦੇ ਵਿੱਚ ਕਿੰਨੇ ਘੰਟੇ ਰਹਿ ਗਏ, ਉਹ ਤੁਸੀਂ ਦੇਖ ਸਕਦੇ ਹੋ। 35,105 ਘੰਟੇ ਰਹਿ ਗਏ, 4 ਮਿੰਟ ਤੇ 53 ਸੈਕਿੰਡ। 35,000 ਘੰਟੇ, 35,000 ਘੰਟੇ ਪਹਿਲਾਂ ਹੀ ਇਹਨਾਂ ਨੇ ਕੰਮ ਚੱਕਤਾ ਦੋਸਤੋ। ਬੋਰਡ ਲਾਇਆ ਹੋਇਆ ਹੈਗਾ ਵੀ ਫੀਫਾ ਆ ਰਿਹਾ, ਤਿਆਰ ਹੋ ਜਾਓ ਸਾਰੇ ਜਣੇ। ਫੁੱਟਬਾਲ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ ਅਮਰੀਕਾ ਕੈਨੇਡਾ ਵਾਲੇ। ਤੇ ਬਾਕੀ ਆਹ ਬਿਲਕੁਲ ਸਾਹਮਣੇ ਹੈ ਜੀ ਓਲਡ ਸਿਟੀ ਹਾਲ ਦੀ ਬਿਲਡਿੰਗ, ਇਹਦੇ ਬਿਲਕੁਲ ਸਾਹਮਣੇ ਹੀ ਇਹ ਹੈਗਾ। ਤੇ ਉਹ ਲੱਗਿਆ ਹੋਇਆ ਜੀ ਟੋਰਾਂਟੋ ਦਾ ਬੋਰਡ। ਇਹ ਵੀ ਇੱਕ ਟੂਰਿਸਟ ਅਟਰੈਕਸ਼ਨ ਹੀ ਹੈ ਜੀ ਇੱਥੇ। ਤਾਂ ਹੈਗੇ ਆਪਾਂ ਯੰਗ ਸਟਰੀਟ ਦੇ ਉੱਤੇ, ਜਿਹੜੀ ਕਿ ਟੋਰਾਂਟੋ ਦੇ ਡਾਊਨਟਾਊਨ ਦੇ ਬਿਲਕੁਲ ਸੈਂਟਰਲ ਵਿੱਚ ਦੀ ਜਾਂਦੀ ਆ। ਇਹ ਅੱਗੇ ਰਿਚਮੰਡ ਹਿੱਲ ਹੋ ਕੇ ਬਹੁਤ ਜ਼ਿਆਦਾ ਲੰਬੀ ਜਾਂਦੀ ਹੈ, 56 ਕਿਲੋਮੀਟਰ ਜਾਂ 27 miles. Hi, where you from?
You are from Burundi?
Burundi. East Africa.
Yeah, in the South Africa. Okay, have you East Africa.
East Africa. Where are you from?
I'm from India.
Wow.
Yes. So you are here visitor or something else?
Visitor?
You are visiting here for vacations?
Yes.
So how long you are here?
1 week.
Oh, that's nice.
How long are you here?
20 days.
20 days? You have a lot of time.
Yeah.
How long you guys?
Yeah, but
Are you gonna post this on YouTube?
Just one?
Yeah, I just post on YouTube and Instagram also.
So it's so short time. Like.
Yeah.
I know.
I'll try to find it.
There's so much things to see.
Okay, I can give you my card. I can give you my card.
You're born here.
They are born here?
They're born. You are born here?
With us.
He's visiting.
Oh, you visiting. I'm also from here.
Oh yeah, you're from here.
I'm almost like 7 years.
7 years?
Yeah.
Ah, okay. That's a good number, seven.
Yeah, that's good.
Okay.
So they are just making us cool and kidding with us. I know.
Good one.
Okay, goodbye. Take care. So Yonge Street ਦੀ ਗੱਲ ਕਰ ਰਹੇ ਸੀਗੇ ਆਪਾਂ, ਇਹ 56 ਕਿਲੋਮੀਟਰ ਲੰਬੀ ਆ ਤੇ one of the oldest street ਵੀ ਹੈਗੀ ਇਹ Toronto Downtown ਦੇ ਵਿੱਚ ਜਿਹੜੀ ਹੈਗੀ, ਟੋਰਾਂਟੋ ਸਿਟੀ ਦੇ ਵਿੱਚ ਜਿਹੜੀ ਹੈਗੀ। ਸੋ ਇੱਕ ਵਾਰ ਨਾ ਇਹਦਾ ਨਾਮ one of the longest street ਦੇ ਵਿੱਚ ਵੀ ਗਲਤੀ ਦੇ ਨਾਲ ਪੈ ਗਿਆ ਸੀਗਾ। ਸੋ ਗਲਤੀ ਨਾਲ ਪੈ ਗਿਆ ਸੀ, ਪਰ one of the longest street ਹੈਗੀ ਵੀ ਹੈਗੀ ਹੈ, ਕਿਉਂਕਿ ਬਹੁਤ ਸਾਰੇ ਰੋਡਾਂ ਹੋਰ ਵੀ ਹੋਣਗੀਆਂ, ਲੰਬੀਆਂ ਹੋਣਗੀਆਂ, ਪਰ 56 ਕਿਲੋਮੀਟਰ ਜਾਂ 27 28 ਮਾਈਲਸ ਬਹੁਤ ਲੰਮਾ ਏਰੀਆ ਹੋ ਜਾਂਦਾ ਹੈਗਾ। ਵਨ ਆਫ ਦਾ ਕਹਿ ਸਕਦੇ ਆ, ਜੇ ਇਕੱਲੀ ਨਹੀਂ ਕਹਿ ਸਕਦੇ ਤਾਂ, ਹਨਾ। ਸੋ ਸਟਰੀਟ ਬਹੁਤ ਜ਼ਿਆਦਾ ਡਿਵੈਲਪਡ ਹੈਗੀ ਇਹ ਤੇ ਮੇਜਰ ਸਟਰੀਟ ਹੈਗੀ ਇਹ ਇੱਥੋਂ ਦੀ, ਟੋਰਾਂਟੋ ਦੀ। ਤੇ ਜਿਹੜਾ ਡਲਾਸ ਸਕੁਏਅਰ ਹੈਗਾ, ਉਹ ਵੀ ਸਾਹਮਣੇ ਹੀ ਹੈਗਾ ਬਿਲਕੁਲ, ਉਹ ਚੌਂਕ ਹੈਗਾ ਸਾਹਮਣੇ ਜਿਹੜਾ ਡਲਾਸ ਸਕੁਏਅਰ ਆ ਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ, ਮੇਨ ਚੌਂਕ ਇੱਥੋਂ ਦਾ। ਬਾਕੀ ਬਰਗਰ ਕਿੰਗ ਹੋ ਗਿਆ, ਸਟੈਗ ਸ਼ੋ ਹੋ ਗਿਆ, ਐਸਕੇਪ ਰੂਮ, ਅਲਫਾ ਔਰ ਬਹੁਤ ਸਾਰੀਆਂ ਇੱਥੇ ਚੀਜ਼ਾਂ ਅਵੇਲੇਬਲ ਨੇਗੀਆਂ, ਸ਼ੋਰੂਮਸ ਵਗੈਰਾ ਹੈਗੇ ਆ, ਕਿਉਂਕਿ ਮੇਨ ਸਟਰੀਟ ਹੈਗੀ, ਸਾਰੇ ਸ਼ੋਰੂਮ ਮੇਨ ਖਾਣ ਪੀਣ ਦੇ ਹੋ ਗਏ, ਸ਼ਾਪਿੰਗ ਦੇ ਹੋ ਗਏ, ਹਨਾ, ਹਰ ਚੀਜ਼ ਹੀ ਤਕਰੀਬਨ ਇੱਥੇ ਮਿਲ ਜਾਂਦੀ ਹੈਗੀ। ਸਾਹਮਣੇ ਆ ਗਿਆ ਜੀ ਡਲਾਸ ਸਕੁਏਅਰ। ਜਿਵੇਂ ਦੋਸਤੋ ਜਾਪਾਨ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਕਿ ਜਿਹੜੀ ਸ਼ਿਬੂਆ ਸਟਰੀਟ ਆ, one of the busiest street in the North Asia ਲਾ ਲਓ ਹਨਾ, ਜਾਂ ਏਸ਼ੀਆ ਕੰਟੀਨੈਂਟ ਲਾ ਲਓ, ਪਰ ਉਹਨੂੰ ਤਾਂ ਵਰਲਡ ਲੈਵਲ ਦੇ ਉੱਤੇ ਰਿਕੋਗਨਾਈਜੇਸ਼ਨ ਮਿਲੀ ਹੋਈ ਹੈਗੀ। ਉਸੇ ਤਰੀਕੇ ਨਾਲ ਜਿਹੜਾ ਡਲਾਸ ਸਕੁਏਅਰ ਆ, ਇਹ ਵੀ ਬਹੁਤ ਜ਼ਿਆਦਾ ਬਿਜ਼ੀ ਰਹਿੰਦਾ ਹੈਗਾ, ਪਰ ਉਸ ਲੈਵਲ ਤੇ ਨਹੀਂ, ਪਰ ਬਹੁਤ ਜ਼ਿਆਦਾ ਫੇਮਸ ਹੈਗਾ, ਬਹੁਤ ਜ਼ਿਆਦਾ ਬਿਜ਼ੀ ਰਹਿੰਦਾ ਹੈਗਾ, ਖਾਸ ਕਰਕੇ ਵੀਕਐਂਡਸ ਦੇ ਉੱਤੇ। ਹੁਣ ਵੀਕਡੇਜ਼ ਨੇਗੇ, ਵੀਕਡੇਜ਼ ਦੇ ਉੱਤੇ ਵੀ ਮੈਂ ਕਹਿੰਦਾ ਆਊਟਸਟੈਂਡਿੰਗ ਮਾਹੌਲ ਹੈਗਾ ਇੱਥੋਂ ਦਾ। ਆਹ ਦੇਖੋ ਤੁਸੀਂ, ਯੋਗਾ ਚੱਲ ਰਹੀ ਹੈ ਇੱਥੇ, ਇਵੈਂਟਸ ਹੁੰਦੇ ਰਹਿੰਦੇ ਹੈਗੇ।
ਆ ਸਾਈਟ ਸੀਨ ਟੋਰਾਂਟੋ ਦੀ ਹਿਪ ਹੌਪ ਵਾਲੀ ਬੱਸ ਹੈਗੀ, ਜਿਹੜੀ ਅਫੀਸ਼ੀਅਲ ਟੂਰ ਕਰਾਉਂਦੀ ਆ।
Slowly start to send the hips up and find our downward facing dog. Take a little paddle out.
ਵਧੀਆ ਮਾਹੌਲ ਹੈਗਾ ਇੱਥੇ, ਪੂਰਾ ਇੰਜੋਇਮੈਂਟ ਵਾਲਾ। ਯੋਗਾ ਕਲਾਸਿਸ ਚੱਲ ਰਹੀਆਂ ਨੇ ਫਿਲਹਾਲ ਤਾਂ, ਪਿੱਛੇ ਗਾਣੇ ਗੁਣੇ ਲਾਏ ਹੋਏ ਨੇ। ਤੇ I think ਇੱਥੇ ਸ਼ਾਇਦ ਪ੍ਰਾਈਵੇਟ ਫੰਕਸ਼ਨਸ ਵੀ ਹੋ ਜਾਂਦੇ ਨੇ ਜਾਂ ਪਾਰਟੀਆਂ ਹੋ ਜਾਂਦੀਆਂ ਨੇ, ਸੋਸ਼ਲ ਪਾਰਟੀਆਂ ਵੀ ਹੋ ਜਾਂਦੀਆਂ ਨੇ ਇੱਥੇ। ਸੋ ਵਧੀਆ ਲੋਕੇਸ਼ਨ ਹੈਗੀ ਹੈ, ਡਲਾਸ ਸਕੁਏਅਰ ਨਾਮ ਦੇ ਨਾਲ ਮਸ਼ਹੂਰ ਆ ਇਹ ਜਗ੍ਹਾ, ਜਿਹੜੀ one of the most busiest ਕਹਿ ਲਓ ਜਾਂ ਫੇਮਸ ਕਹਿ ਲਓ ਸਟਰੀਟ ਹੈਗੀ ਇੱਥੋਂ ਦੀ। ਯੋਂਗੇ ਸਟਰੀਟ ਦੇ ਉੱਤੇ ਪੈਂਦਾ ਹੈਗਾ ਜਿਹੜਾ ਡਲਾਸ ਸਕੁਏਅਰ ਹੈਗਾ ਇਹ। ਆਹ ਜਿਹੜੀ ਹਡਸਨ ਬੇ ਕੰਪਨੀ ਆ, ਬਹੁਤ ਜ਼ਿਆਦਾ ਪੁਰਾਣੀ ਕੰਪਨੀ ਆ। ਇਹ ਕਲੋਥਿੰਗ ਵਗੈਰਾ ਦਾ ਕੰਮ ਕਰਦੀ ਸੀਗੀ ਤੇ ਇਹ ਕੰਪਨੀ ਨਾ 1670 ਚ ਖੁੱਲੀ ਸੀ। ਆ ਬੋਰਡ ਲੱਗਿਆ ਹੋਇਆ। 1670 ਤੋਂ ਖੁੱਲੀ ਹੋਈ ਇਹ ਹਡਸਨ ਬੇ ਕੰਪਨੀ 2025 ਦੇ ਵਿੱਚ ਆ ਕੇ ਬੰਦ ਹੋ ਗਈ, ਦਿਵਾਲੀਆ ਹੋ ਗਈ। ਕਿਉਂ ਹੋ ਗਈ? ਤੁਹਾਨੂੰ ਪਤਾਗਾ Canada ਦਿਨ ਬਰ ਦਿਨ ਡਾਊਨ ਜਾ ਰਿਹਾ, ਜਿਹੜੀ GDP ਉਹ ਡਾਊਨ ਜਾ ਰਹੀ ਆ, ਇਕੋਨੋਮੀ ਇਹਦੀ ਡਾਊਨ ਹੁੰਦੀ ਜਾਂਦੀ ਆ। ਸੋ ਬੈਂਕਾਂ ਖਤਮ ਹੋ ਰਹੀਆਂ ਨੇਗੀਆਂ, ਬੈਂਕਰਪਸੀ ਕੰਪਨੀਆਂ ਹੋ ਰਹੀਆਂ ਨੇਗੀਆਂ। ਸੋ ਇਹਨੇ ਸਾਰੀਆਂ ਚੀਜ਼ਾਂ ਨੂੰ ਝੱਲਦੇ ਹੋਏ ਪਤਾ ਨਹੀਂ ਹਜ਼ਾਰਾਂ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ ਹਨਾ। ਇੰਡੀਆ ਤੋਂ ਸਟੂਡੈਂਟ ਆਉਣੇ ਬੰਦ ਹੋ ਗਏ ਹੈਗੇ, ਜਿਹੜੇ LMIA ਵਾਲੇ ਕੰਮ ਸੀਗੇ ਉਹ ਸਾਰੇ ਬੰਦ ਹੋ ਗਏ ਹੈਗੇ। ਤੇ ਮਤਲਬ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਲੋਕਾਂ ਨੂੰ, ਕਿਉਂਕਿ ਜਿਹੜੇ ਬੰਦੇ ਰਹਿੰਦੇ ਨੇ ਇੱਥੇ, ਚਾਹੇ ਸਟੂਡੈਂਟ ਹੋਣ, ਵਰਕ ਪਰਮਿਟ ਵਾਲੇ ਹੋਣ, ਊਬਰ ਚਲਾਉਂਦੇ ਆ ਮੁੰਡੇ, ਉਹ ਨਹੀਂ ਵਧੀਆ ਕੰਮ ਹੁੰਦਾ। ਹੋਰ ਕੋਈ ਕੰਮ ਕਰਦੇ ਆ, ਡਿਲੀਵਰੀ ਕਰਦੇ ਆ, ਸਕਿਪ ਦਾ ਡਿਸ਼ ਕਰਦੇ ਆ, ਐਮਾਜ਼ਨ ਕਰਦੇ ਆ, ਉਹਦੇ ਵਿੱਚ ਨਹੀਂ ਮੈਨੂੰ ਬਾਹਲਾ ਵਧੀਆ ਲੱਗਦਾ ਵੀ ਕੁਛ ਨਾ ਕੁਛ ਬਣਦਾ ਹੋਊਗਾ। ਜਿਹੜੀਆਂ ਕੰਪਨੀਆਂ ਨੇਗੀਆਂ ਉੱਥੇ ਜੌਬਾਂ ਕਰਦੇ ਰੈਸਟੋਰੈਂਟਾਂ ਦੇ ਉੱਤੇ 3000 3500 ਡਾਲਰ ਮਿਲਦਾ, ਉਹਦੇ ਨਾਲ ਬੰਦਾ ਰੈਂਟ ਕੱਢੇ ਜਾਂ ਆਪਦਾ ਖਾਵੇ ਪੀਵੇ ਜਾਂ ਘੁੰਮੇ ਫਿਰੇ, ਠੀਕ ਹੈ। ਆਹ ਰਣਵੀਰ ਵਰਗੇ ਆਏ ਨੇ, ਇੱਕ ਦਿਨ 'ਚ 400 ਡਾਲਰ ਲੱਗ ਗਿਆ ਇਹਨਾਂ ਦਾ ਅੱਜ। ਸੋ 400 ਡਾਲਰ ਇੱਕ ਦਿਨ 'ਚ ਲੱਗਿਆ, 30 ਦਿਨ ਤਾਂ ਬਹੁਤ ਦੂਰ ਨੇ, 12,000 ਡਾਲਰ ਹੋ ਗਿਆ। ਸੋ ਔਖਾ ਕੰਮ ਹੈਗਾ ਇਹ, ਠੀਕ ਹੈ। ਮਿਹਨਤਾਂ ਬਹੁਤ ਕਰਦੇ ਨੇ ਪੰਜਾਬੀ ਆ ਕੇ, ਪਰ ਔਖਾ ਹੋ ਗਿਆ ਅੱਜ ਦੇ ਸਮੇਂ ਕੰਮ। ਚਲੋ ਬਾਕੀ ਇਹ ਗੱਲਾਂ ਤੋਂ ਬਿਨਾਂ ਅੱਜ ਗੱਲ ਕਰਦੇ ਆ। ਆਪਾਂ ਦੇਖਿਆ ਸੀ Harbour Bridge, Harbour Bay, CN Tower, aquarium ਤੇ ਹੋਰ ਲੋਕਲ ਸਾਈਟ ਸੀਨ ਆਪਾਂ ਕੀਤੀ ਹੈਗੀ। ਇਹ ਸਾਰੀਆਂ ਚੀਜ਼ਾਂ ਦੀ ਜਿੰਨੀਆਂ ਵੀ ਟਿਕਟਾਂ ਲਈਆਂ, ਮੈਨੂੰ ਲੱਗਦਾ 80 85 ਡਾਲਰ ਸਾਡੇ ਇੱਕ ਲੱਗੇ ਨੇਗੇ ਹਨਾ। ਤੇ 13 ਡਾਲਰਾਂ ਦੀ ਅਸੀਂ ਇੱਕ ਟਿਕਟ ਲਈ, 12 ਦੀ ਅਸੀਂ ਇੱਕ ਟਿਕਟ ਲਈ, ਹੋਰ ਮਤਲਬ ਕਈ ਚੀਜ਼ਾਂ ਅਸੀਂ ਇਹ ਲਈਆਂ, ਇਹ ਸਾਰੀਆਂ ਦੇ ਵਿੱਚ ਇਨਕਲੂਡਡ ਹੁੰਦੀਆਂ ਨੇਗੀਆਂ। ਇਹ ਸਾਰੀਆਂ ਚੀਜ਼ਾਂ ਮੈਨੂੰ ਤਾਂ ਲੱਗੀਆਂ ਪੂਰੀਆਂ ਵਧੀਆ, ਪੈਸਾ ਵਸੂਲ ਲੱਗੀਆਂ। ਪਰ ਇੱਕ ਟਿਕਟ ਤੁਸੀਂ ਨਾ ਲਿਓ ਜਿਹੜੀ ਅਸੀਂ 11 ਡਾਲਰਾਂ ਦੀ ਲਈ ਸੀਗੀ, CN tower ਦੇ ਬਿਲਕੁਲ ਟੌਪ ਫਲੋਰ ਵਾਲੀ, ਜਿਹੜੀ ਉੱਪਰ ਜਾ ਕੇ ਟਿਕਟ ਲਈ ਸੀਗੀ, ਉਹਦਾ ਸਾਨੂੰ ਕੋਈ ਬਾਹਲਾ ਫਾਇਦਾ ਨਹੀਂ ਲੱਗਿਆ। ਉਹਦੇ ਤੋਂ ਬਿਨਾ ਜਿੱਥੇ ਵੀ ਅਸੀਂ ਗਏ ਆ, ਜੋ ਵੀ ਘੁੰਮਿਆ ਹੈਗਾ, ਸਾਰਾ ਕੁਝ ਬਹੁਤ ਵਧੀਆ ਲੱਗਿਆ।
ਤੇ ਤੁਸੀਂ ਵੀ ਜੇ ਇੱਥੇ ਆਉਂਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਦਾ ਕੰਬੋ ਆਨਲਾਈਨ ਵਗੈਰਾ ਲੈ ਸਕਦੇ ਹੋ, ਤੇ ਤੁਹਾਨੂੰ ਡਿਸਕਾਊਂਟ ਵਗੈਰਾ ਮਿਲ ਜੂਗਾ। ਤੇ ਬਾਕੀ ਸਾਰੀਆਂ ਗੱਲਾਂ ਦਾ ਜਿਹੜਾ ਨਿਚੋੜ ਆ, ਹੁਣ ਤੁਹਾਨੂੰ ਟੀਜੇ ਦੱਸ ਦੂਗਾ ਵੀ ਕਿਹੜੀਆਂ ਗੱਲਾਂ ਇਹਨੂੰ ਚੰਗੀਆਂ ਲੱਗੀਆਂ, ਕਿਹੜੀਆਂ ਮਾੜੀਆਂ ਲੱਗੀਆਂ। ਹੁਣ ਤੂੰ ਵੀ ਰਿਵਿਊ ਦੱਸ ਦੇ, ਮੈਂ ਤਾਂ ਆਪਦਾ ਕੰਮ ਦੱਸਦਾ ਵੀ ਮੈਨੂੰ ਤਾਂ ਵਧੀਆ ਲੱਗਿਆ।
ਬਈ ਇਹ ਹੈਗਾ ਸਿਟੀਜ਼ਨ ਇਸ ਦੇਸ਼ ਦਾ, ਇਹਦਾ ਰਿਵਿਊ ਸਹੀ ਮੰਨਿਆ ਜਾਣਾ।
ਹਾਂ, ਇਹ ਸਿਟੀਜ਼ਨ ਆ, ਠੀਕ ਹੈ, ਤੇਰਾ ਰਿਵਿਊ ਸਹੀ ਮੰਨਿਆ ਜਾਣਾ, ਅਸੀਂ ਤਾਂ ਟੂਰਿਸਟ ਆਂਗੇ।
ਬਾਈ ਬਹੁਤ ਸੋਹਣਾ ਦੇਸ਼ ਹੈਗਾ।
ਹਾਂ,
ਆਪਣਾ ਘੁੰਮਣ ਫਿਰਨ ਆਓ, ਘੁੰਮਣ ਫਿਰਨ ਆਓ ਬਾਈ।
ਮਾਈਕ ਉੱਤੇ ਕਰ ਲਾ। ਹਾਂ,
ਤੇ ਆਪਣਾ ਵਰਥ it ਆ ਬਈ ਐਕਸਪੀਰੀਅੰਸ।
ਵਰਥ it experience.
ਹਾਂ,
ਇਹ ਉਹ ਗੱਲ ਸਹੀ ਹੈ, ਜਿਹੜੀ $11 ਵਾਲੀ ਟਿਕਟ ਆ ਵੀ ਉਹ ਨਾ ਲਿਓ, ਉਹ ਨਾ ਲਿਓ।
ਉਹ ਕੋਈ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਜਦੋਂ ਤੁਸੀਂ ਇੱਕ ਵਾਰੀ $47 ਵਾਲੀ ਟਿਕਟ ਲੈ ਲਈ, ਤੁਸੀਂ ਉੱਪਰ ਚਲੇ ਗਏ, ਉੱਥੇ ਜਾ ਕੇ $11 ਟਿਕਟ ਮਿਲਦੀ ਆ, ਉਹ ਨਾ ਲਿਓ। ਉਹਦਾ ਕੋਈ ਬੜਾ ਫਰਕ ਨਹੀਂ ਹੈਗਾ, ਐਡੇ ਐਡੇ ਸ਼ੀਸ਼ੇ ਨੇ, ਉਹਦੇ ਵਿੱਚ ਦੀ ਨਾ ਤੁਹਾਡੀ ਫੋਟੋ ਸਹੀ ਹੋਣੀ ਆ, ਨਾ ਤੁਸੀਂ ਨਿਚਲਾ ਵਿਊ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ, ਤੁਹਾਡਾ ਕੱਖ ਨਹੀਂ ਵੱਟਿਆ ਜਾਣਾ। ਉਹ ਹੈ ਤੇ ਏਸੀ ਵੀ ਨਹੀਂ ਚੱਲਦਾ ਉੱਥੇ, ਉੱਥੇ ਗਰਮੀ ਹੈ।
ਤੇ ਏਸੀ ਵੀ ਨਹੀਂ ਚੱਲਦਾ ਬਈ, ਏਸੀ ਵੀ ਨਹੀਂ ਚੱਲਦਾ।
ਬਾਕੀ ਗੱਲ ਜੇ ਕਿਸੇ ਨੇ ਬਾਈ ਟੋਰਾਂਟੋ ਘੁੰਮਣ ਆਉਣਾ ਤਾਂ ਟੀਜੇ ਨੂੰ ਸੰਪਰਕ ਕਰ ਸਕਦਾ।
ਹਾਂ ਹਾਂ, ਦੱਸ।
ਜੇ ਕਿਸੇ ਨੇ ਘੁੰਮਣ ਆਉਣਾ ਬਾਈ, ਉਹ ਸਾਨੂੰ ਸੰਪਰਕ ਕਰ ਸਕਦਾ।
ਹਾਂ,
ਸਾਡੇ ਕੋਲੇ ਕਾਰ ਵੀ ਹੋਊਗੀ, ਡਰਾਈਵਰ ਵੀ ਦੇ ਦਿਆਂਗੇ ਉਹਨੂੰ ਨਾਲ, ਜੋ ਡਰਾਈਵਰ ਦਾ ਬਣਦਾ ਚਲੋ ਉਹਦਾ ਆਪਾਂ ਨੂੰ ਦੇਣਾ ਹੀ ਪੈਂਦਾ ਗਾ।
ਠੀਕ ਹੈ। ਹਾਂ ਹਾਂ ਹਾਂ,
ਬਾਕੀ ਤੁਸੀਂ ਆਪਦੇ ਖਰਚੇ ਕਰਨੇ ਆ, ਜਿਹੜੀ ਤੁਸੀਂ ਸਾਈਟ ਆਖੋਗੇ ਉੱਥੇ ਬੰਦਾ ਤੁਹਾਨੂੰ ਲੈ ਜਾਊਗਾ, ਘੁਮਾ ਦੂਗਾ, ਫਿਰਾ ਦੂਗਾ।
ਠੀਕ ਹੈ।
ਐਜ਼ ਆ ਗਾਈਡ ਸਮਝ ਲਓ, ਐਜ਼ ਆ ਜਿਵੇਂ ਮਰਜ਼ੀ ਸਮਝ ਲਓ, ਕਿਉਂਕਿ ਹੈਲਪਰ ਸਮਝ ਲਓ, ਕਿਉਂਕਿ ਇੱਥੇ ਆ ਕੇ ਤੁਸੀਂ ਊਬਰ ਕਰਾਉਣੇ ਆ ਜੇ ਊਬਰ ਆਫ ਕੋਰਸ ਮਹਿੰਗੀ ਪੈਂਦੀ ਹੈ, ਕਿਉਂਕਿ ਉਹ ਚਾਰਜ ਜ਼ਿਆਦਾ ਕਰਦੀ ਆ ਤੇ ਡਰਾਈਵਰ ਨੂੰ ਆਲਮੋਸਟ ਲਾਈਕ 40% ਹੀ ਪੇ ਕਰਦੀ ਆ, ਜਿਹਦੇ ਕਰਕੇ ਆਪਾਂ ਉਹ ਕੰਪਨੀ ਨੂੰ ਪੈਸੇ ਵਟਾਈ ਜਾਂਦੇ ਆ।
ਐਜ਼ ਏ ਹੈਲਪਰ ਸਮਝ ਲਓ ਜਾਂ ਕੁਝ ਵੀ ਹੈ। ਹਾਂ, ਉਹ ਮਹਿੰਗੀ ਪੈਂਦੀ ਆ ਡਾਊਨਟਾਊਨ। ਸੋ ਉਹਦੇ ਨਾਲ ਚੰਗਾ ਗਾ ਵੀ ਤੁਸੀਂ ਡਾਇਰੈਕਟ ਕੰਟੈਕਟ ਕਰ ਲਓ ਹਨਾ।
ਹਾਂ, ਜਿਹੜੇ ਕੰਮ ਕਰਦੇ ਆ
ਤੇ ਤੁਹਾਡੀ ਆਈਡੀਆਂ ਵਗੈਰਾ ਮੈਂਸ਼ਨ ਕਰ ਦਾਂ, ਹਲਕਾ ਮੋਬਾਈਲ ਨੰਬਰ ਹੀ ਦੱਸਣਾ,
ਹਾਂ ਬਈ, ਥੱਲੇ ਥੱਲੇ ਸਕਰੀਨ ਤੇ ਮੈਂਸ਼ਨ ਆ ਸਕਰੀਨ
ਬਸ ਕੋਈ ਗੱਲ ਨਹੀਂ, ਸਾਡੀ ਆਈਡੀ ਮੈਂਸ਼ਨ ਕਰ ਦਿਓ,
ਆਈਡੀ ਮੈਂਸ਼ਨ ਕਰ ਦਾਂਗੇ ਆਪਾਂ। ਤੇ ਬਾਕੀ ਇੰਸਟਾਗ੍ਰਾਮ ਦੇ ਉੱਤੇ ਵੀ ਤੁਸੀਂ ਦੇਖ ਲਿਓ, Canada ਦੀ ਸਟੋਰੀ ਪਾ ਕੇ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਹੋਊਗੀ, ਤੇ ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਹਨਾ ਕੀ ਸਿਸਟਮ ਹੈਗਾ। ਤੇ ਜਿਹੜੇ ਵੀ ਆਉਂਦੇ ਆ ਬਾਈ, ਕੰਪਨੀਆਂ ਨੂੰ ਪੈਸੇ ਦੇਣ ਨਾਲ ਚੰਗਾ ਆਪਾਂ ਹੀ ਆਪਸ ਦੇ ਵਿੱਚ ਵਧੀਆ ਵਰਕ ਕਰੀਏ, ਇੱਕ ਦੂਜੇ ਨੂੰ ਕੰਮ ਦਈਏ ਜਾਂ ਕੁਝ ਹੋਰ ਹੈਗਾ।
ਕਿਉਂਕਿ ਆਪਣੇ ਇੱਥੇ ਬਹੁਤ ਬੰਦੇ ਆ ਉਹ ਇਹ ਕੰਮ ਕਰਦੇ, ਉਹਨਾਂ ਨੇ ਗੱਡੀਆਂ ਲਾਈਆਂ, ਊਬਰਾਂ ਕਰਦੇ ਆ, ਤਾਂ ਉਹਨਾਂ ਨੂੰ ਸਾਰੀਆਂ ਲੋਕੇਸ਼ਨਾਂ ਦਾ ਪਤਾ, ਜਿਹੜੀ 200-250 ਉਹਨਾਂ ਨੇ ਦਿਹਾੜੀ ਕਮਾਉਣੀ।
ਤੇ ਹਾਂ, ਤੇ ਇੱਕ ਚੀਜ਼ ਹੋਰ ਦੱਸੋ ਬਈ, ਤੁਸੀਂ ਸਵੇਰੇ ਦੱਸ ਰਹੇ ਸੀਗੇ ਵੀ ਇੱਥੇ ਆਨਲਾਈਨ ਸਕੈਮ ਬੜਾ ਹੁੰਦਾਗਾ, ਜਿਹੜਾ ਆਪਾਂ ਨੂੰ ਉਹ ਕਹਿੰਦੇ ਸੀਗੇ ਵੀ ਤੁਸੀਂ ਕਿਹਾ ਸੀਗਾ ਉਧਰ ਊਬਰ ਨਹੀਂ ਜਾਂਦੀ ਜਿਹੜਾ ਉਹ।
ਹਾਂ ਬਈ, ਕਈ ਏਰੀਏ ਆ ਇੱਥੇ, ਜਿਵੇਂ ਉੱਥੇ ਆਨਲਾਈਨ ਇਹ ਸਕੈਮ ਹੁੰਦਾ ਵੀ ਉੱਥੇ ਉਹ ਬੰਦੇ ਤੁਹਾਨੂੰ ਮੈਸੇਜ ਕਰਕੇ ਐਜ਼ ਆ ਅਡਲਟ ਕੁੜੀਆਂ ਦੇ ਨਾਮ ਤੇ ਬੁਲਾ ਲੈਂਦੇ ਆ, ਉਹ ਦੁਬਾਰਾ ਉਹ ਤੁਹਾਡੇ ਤੇ ਵੀ ਇੱਥੇ ਲਾਈਕ ਸਕੈਮ ਕਰਦੇ ਵੀ ਜ਼ਿਆਦਾ ਪੈਸੇ ਮੰਗਦੇ ਆ, ਜਾਂ ਕਹਿ ਦਿੰਦੇ ਵੀ ਤੁਹਾਡੀ ਕੰਪਲੇਂਟ ਕਰਾਂਗੇ।
ਹਾਂ ਹਾਂ ਹਾਂ,
ਸੋ ਬਈ ਇਹ ਜਿਹੇ ਕੰਮਾਂ ਤੋਂ ਰਹੋ ਬਚ ਕੇ, ਆਪਦਾ ਕੰਮ ਕਰਨ ਆਏ ਆ ਇੱਥੇ, ਕਰੋ ਇਕੱਲੇ ਕੰਮ, ਜੇ ਘੁੰਮਣਾ ਆਏ ਤਾਂ ਇਕੱਲਾ ਘੁੰਮੋ।
ਹੂੰ।
ਜਿਹੜੇ ਬੰਦੇ ਨੂੰ ਤੁਸੀਂ
ਨਹੀਂ, ਪਰ ਘੁੰਮਣ ਵਾਲੇ ਬੰਦੇ ਨੂੰ ਹੁਣ ਕੀ ਪਤਾਗਾ ਵੀ ਜੇ ਮੈਸੇਜ ਕਰਤਾ ਕਿਸੇ ਨੇ, ਸੋਸ਼ਲ ਮੀਡੀਆ ਤੇ ਤਾਂ ਬਹੁਤ ਚੀਜ਼ਾਂ ਨੇਗੀਆਂ।
ਬਾਈ ਬਚੋ, ਬਸ ਉਹ ਚੀਜ਼ਾਂ ਤੋਂ ਬਚੋ।
ਬਈ ਆਪਾਂ ਉਹੀ ਹਾਂ, ਉਹ ਵੀਡੀਓ ਰਾਹੀਂ ਉਹੀ ਅਵੇਅਰ ਕਰ।
ਕੀ ਲੈਣਾ ਤੁਸੀਂ ਕਿਸੇ ਤੋਂ? ਤੁਸੀਂ ਉਹਨੂੰ ਮਿਲੋ ਜਿਹਨੂੰ ਤੁਸੀਂ ਜਾਣਦੇ ਆ, ਜਾਂ ਜਿਹੜਾ ਤੁਹਾਡੇ ਜੇ ਉਹ ਆਪਦੀ ਲੋਕੇਸ਼ਨ ਤੇ ਤੁਹਾਨੂੰ ਸੱਦ ਰਿਹਾ ਤਾਂ ਤੁਸੀਂ ਕਿਉਂ ਬਈ ਮਿਲਣੇ ਆ ਨਾ ਕਿਸੇ ਦੀ ਲੋਕੇਸ਼ਨ?
ਠੀਕ ਹੈ, ਹਾਂ ਇਹ ਗੱਲ ਸਹੀ ਆ ਨਾ, ਤੁਸੀਂ ਆਪਦੀ ਲੋਕੇਸ਼ਨ ਤੇ ਬੁਲਾ ਲਓ ਅਗਲੇ ਨੂੰ।
ਉਹਨੂੰ ਕਹੋ ਵੀ ਇੱਥੇ ਖੜੇ ਆ ਅਸੀਂ, ਜਿਵੇਂ ਆਪਾਂ ਡੰਡਾਸ ਸਕੇਅਰ ਚੱਲੇ ਆ।
ਵੈਸੇ ਰਿਸਟ੍ਰਿਕਟਡ ਏਰੀਏ ਕਿਹੜੇ ਨੇਗੇ ਜਾਂ ਮਤਲਬ?
ਕਈ ਨੇ ਇੱਧਰ, ਲਾਈਕ ਫਿੰਚ ਸਟਰੀਟ ਆ ਗਈ, ਉੱਧਰ ਲੋਕੀ ਘੱਟ ਡਰਾਈਵ ਕਰਦੇ ਆ, ਕਿਉਂਕਿ ਥੋੜਾ ਜਿਹਾ ਉੱਧਰ ਇਹ ਜਿਹਾ ਕੁਛ ਬਾਹਲਾ ਹੈਗਾ।
ਠੀਕ ਹੈ, ਉਹ ਮਤਲਬ ਕਿਹੜੀ ਕਮਿਊਨਿਟੀ ਦਾ ਏਰੀਆ ਹੈਗਾ ਉਹ, ਮਤਲਬ ਜ਼ਿਆਦਾ ਕਮਿਊਨਿਟੀ ਕਿਹੜੀ ਹੈ?
ਨਹੀਂ, ਆਪਾਂ ਕਿਸੇ ਨੂੰ ਸਪੈਸੀਫਾਈ ਨਹੀਂ ਕਰ ਸਕਦੇ, ਉੱਥੇ ਸਾਰੇ ਤਰ੍ਹਾਂ ਦੇ ਲੋਕੀ ਰਹਿੰਦੇ ਆ।
ਠੀਕ ਹੈ।
ਪਰ ਬਈ ਉਹ ਨਹੀਂ ਪੁਰਾਣੇ ਆ, ਪਰ ਏਰੀਆ ਮਾੜਾ ਕਹਿ ਸਕਦੇ।
ਮਤਲਬ ਏਰੀਆ ਮਾੜਾ, ਕੁੱਲ ਮਿਲਾ ਕੇ ਏਰੀਆ ਮਾੜਾ ਹੈਗਾ। ਦੋਸਤੋ, ਇਹ ਕੁਝ ਕੁ ਏਰੀਏ ਮਾੜੇ ਹੁੰਦੇ ਨੇਗੇ। ਤੁਹਾਨੂੰ ਕਈ ਵਾਰ ਸੋਸ਼ਲ ਮੀਡੀਆ ਤੇ ਬੀਇੰਗ ਏ ਟਰੈਵਲਰ ਤੁਹਾਨੂੰ ਮੈਸੇਜ ਆਉਂਦਾ, ਬਾਈ ਤੁਹਾਨੂੰ ਮਿਲਾਂਗੇ ਜਾਂ ਇਦਾਂ ਕਰਾਂਗੇ, ਉੱਦਾਂ ਕਰਾਂਗੇ, ਪੰਜਾਬੀ 'ਚ ਵੀ, ਇੰਗਲਿਸ਼ 'ਚ ਵੀ। ਕਈ ਵਾਰ ਆਪਾਂ ਨੂੰ ਐ ਹੁੰਦਾ ਯਾਰ ਆਪਾਂ ਨੂੰ ਲੋਕਲ ਬੰਦੇ ਮਿਲ ਰਹੇ ਆ, ਜ਼ਿਆਦਾ ਵਧੀਆ ਘੁਮਾ ਦੇਣਗੇ, ਜ਼ਿਆਦਾ ਵਧੀਆ ਗਾਈਡ ਕਰ ਦੇਣਗੇ। ਸੋ ਡਿਫਰੈਂਟ ਕਮਿਊਨਿਟੀ ਦੇ ਵਿੱਚ ਜਾਣ ਨਾਲੋਂ ਥੋੜ੍ਹਾ ਜਿਹਾ ਆਪਦੀ ਕਮਿਊਨਿਟੀ ਘੱਟੋ ਘੱਟ ਪੰਜਾਬੀ ਬੰਦੇ ਦਾ ਕੁਛ ਨਾ ਕੁਛ ਤਾਂ ਆਪਾਂ ਨੂੰ ਜੱਜਮੈਂਟ ਹੁੰਦੀ ਹੈ, ਕੁਛ ਨਾ ਕੁਛ ਤਾਂ ਪਤਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਤੋਂ ਤੁਸੀਂ ਅਵੇਅਰ ਰਹਿਣਾਗਾ, ਬਚ ਕੇ ਰਹਿਣਾਗਾ। ਬਾਕੀ ਇਹਨਾਂ ਦਾ ਮੈਂ ਕੰਟੈਕਟ ਇੰਸਟਾਗ੍ਰਾਮ ਦੇ ਉੱਤੇ ਵੀ ਦੇ ਦੂੰਗਾ, ਇਸ ਵੀਡੀਓ 'ਚ ਵੀ ਦੇ ਦੂੰਗਾ, ਤੁਸੀਂ ਕੰਟੈਕਟ ਕਰ ਲਿਓ ਬਾਈ ਯਾਰ ਨਾਲ, ਤੁਹਾਨੂੰ ਘੁਮਾਉਣਗੇ, ਠੀਕ ਹੈ, ਗੱਡੀ ਪ੍ਰੋਵਾਈਡ ਕਰ ਦੇਣਗੇ, ਡਰਾਈਵਰ ਹੋ ਜਾਊਗਾ, ਤੁਹਾਨੂੰ ਟਰੈਵਲਿੰਗ ਦਾ ਤੁਹਾਡਾ ਸਾਰਾ ਹੋ ਜਾਊਗਾ, ਚਾਹੇ ਬੱਸ ਤੇ ਲੈ ਕੇ ਆਉਣ, ਚਾਹੇ ਮੈਟਰੋ ਦੇ ਉੱਤੇ, ਚਾਹੇ ਕਿਤੇ ਵੀ, ਕਿਉਂਕਿ ਡਾਊਨਟਾਊਨ 'ਚ ਉਬਰ ਵਗੈਰਾ ਬਾਈ ਬਹੁਤ ਰੇਟ ਨੇਗੇ, ਮੈਂ ਉਰੇ ਦੇਖੇ ਨੇਗੇ, ਠੀਕ ਹੈ। ਤੇ ਬਾਈ ਜੇ ਮਤਲਬ ਮੰਨ ਲਓ ਕਿਸੇ ਨੂੰ ਕੋਈ ਲੋੜ ਪੈ ਗਈ, ਕੋਈ ਏਅਰਪੋਰਟ ਤੋਂ ਤੁਹਾਨੂੰ ਪਿਕ ਕਰਨਾ ਪੈ ਗਿਆ, ਇੱਕ ਅੱਧੀ ਰਾਤ ਤੁਹਾਨੂੰ ਰੱਖਣਾ ਪੈ ਗਿਆ, ਕੋਈ ਐਮਰਜੈਂਸੀ ਪੈ ਗਈ,
ਤਾਂ ਕੋਈ ਨਹੀਂ ਬਾਈ, ਆਪਣਾ ਪੰਜਾਬੀ ਭਰਾ ਰੱਖ ਲਾਂਗੇ, ਅਸੀਂ ਵਿਹਲੇ ਆ, ਕੋਈ ਚੱਕਰ ਨਹੀਂ, ਰੱਖ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਐਡੀਆਂ ਆਫਰਾਂ ਬਾਈ ਕੋਈ ਗਾਈਡ ਨਹੀਂ ਦਿੰਦੇ। ਚਲੋ ਅਪਾਰਟ ਫਰੋਮ ਜੋਕ ਹਨਾ, ਬਹੁਤ ਵਧੀਆ ਟ੍ਰਿਪ ਲੱਗ ਰਿਹਾ ਹੈਗਾ ਇਹ। ਸੋ ਤੁਸੀਂ ਸਾਰਿਆਂ ਨੇ ਇੱਥੇ ਆਉਣਾਗਾ, ਘੁੰਮਣਾ ਫਿਰਨਾ, ਇੰਜੋਏ ਕਰਨਾ, ਮਾੜੇ ਕੰਮਾਂ ਤੋਂ ਬਚ ਕੇ ਰਹਿਣਾਗਾ। ਤਾਂ ਵੀ ਹੁਣ ਆ ਗਏ ਆ ਟ੍ਰੇਨ ਦੇ ਵਿੱਚ, ਸੈੱਲ ਡਾਊਨ ਹੋਏ ਹੋਏ ਜਿਵੇਂ ਦੀ ਬੈਟਰੀ ਡਾਊਨ ਹੀ ਹੋਈ ਹੁੰਦੀ।
ਬਾਈ 67 ਕਿਲੋਮੀਟਰ ਸਾਈਕਲ ਚਲਾ ਕੇ ਹੁਣ ਬੰਦਾ ਕੀ ਕਰੂ? ਜੇ ਕੋਈ ਰੇਸ ਰੂਸ ਹੁੰਦੀ ਉਹਨੂੰ ਜਿੱਤੇ ਹੁੰਦੇ ਮੈਂ ਤਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਚੱਲ ਹੁਣ ਆਪਾਂ ਘਰੇ ਚੱਲਦੇ ਆ, ਵੀਡੀਓ ਕਰਦੇ ਆ ਬੰਦ। ਗੁੱਡ ਬਾਏ ਕਹਦੇ ਫਿਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਬਾਏ ਬਾਏ।
ਸ਼ਾਮ ਢਲ ਗਈ,
ਤੇ ਬੰਦੇ ਵੀ ਢਲ ਗਏ
ਸਾਡੇ ਬੰਦੇ ਵੀ ਢਲ ਗਏ, ਥੱਕ ਗਏ ਸਾਈਕਲ ਚਲਾ ਚਲਾ ਕੇ। ਕਿੰਨੇ ਕਿਲੋਮੀਟਰ ਚਲਾਤਾ ਅੱਜ?
ਅੱਜ ਬਾਈ, ਮੰਨਣਾ ਹੀ ਨਹੀਂ ਲੋਕਾਂ ਨੇ, ਆਪਾਂ ਦੱਸਣਾ ਹੀ ਨਹੀਂ।
67 ਕਿਲੋਮੀਟਰ, 67 ਕਿਲੋਮੀਟਰ।
67 ਕਿਲੋਮੀਟਰ।
ਬਾਈ ਐਪ ਖੋਲੀ, ਐਪ ਦਿਖਾ ਦਈਏ ਮਾੜੀ ਜੀ, ਇਹਨਾਂ ਨੇ ਮੰਨਣਾ ਨਹੀਂਗਾ ਵੀ 67 ਕਿਲੋਮੀਟਰ ਸਾਈਕਲ ਚਲਾਤਾ। ਇੱਕ ਮਿੰਟ ਤੁਹਾਨੂੰ ਐਪ ਦਿਖਾਉਣਾ। 67 ਕਿਲੋਮੀਟਰ ਤੇ 1800 ਕੈਲਰੀਆਂ ਬਰਨ ਹੋਈਆਂ। ਕਿੱਥੇ ਆ ਗਿਆ?
ਕਿੱਥੇ ਆ ਉਹ?
67 ਕਿਲੋਮੀਟਰ ਸਾਈਕਲ ਚਲਾਉਣਾ ਅੱਜ ਦੇ ਸਮੇਂ 'ਚ 2025 'ਚ ਔਖਾ ਕੰਮ ਹੈ। ਕਿੱਥੋਂ ਕੱਢੇ ਸੀ ਆਪਾਂ? ਆ ਗਿਆ। ਲੈ ਇਹ ਆਹ ਦੇਖ ਲਓ, 67.6 ਕਿਲੋਮੀਟਰ ਰਾਈਡ ਐਂਡ ਹਿਸਟਰੀ 5 ਘੰਟਿਆਂ ਦੇ ਵਿੱਚ। ਬਹੁਤ ਗੱਡੀ ਚਲਾ ਲਈ ਬਈ, ਬਹੁਤ ਗੱਡੀ ਚਲਾ ਲਈ।
ਚਲੋ ਚੰਗਾ ਬਾਈ ਫਿਰ।
ਚਲੋ ਹੁਣ ਥੱਕ ਗਏ ਅਸੀਂ, ਹੁਣ ਟਾਟਾ ਬਾਏ ਬਾਏ, ਫੇਰ ਮਿਲਾਂਗੇ, ਥੱਕ ਗਏ, ਬਾਏ।